ਹਰ ਬੰਦਾ ਜਿਸ ਮਰਜ਼ੀ ਧਰਮ ਵਿੱਚ ਜਾ ਸਕਦਾ, ਇਹ ਚੈਪਟਰ ਵੱਖਰਾ ਹੈ। ਪਰ ਸਾਨੂੰ ਹੀ ਆਪ ਹੀ ਸਿੱਖਾਂ ਨੂੰ ਕਾਇਮ ਹੋ ਕੇ ਸਾਡੇ ਧਰ ਘਰ ਦੀ ਪਹਿਰੇਦਾਰੀ ਸਾਨੂੰ ਕਰਨੀ ਚਾਹੀਦੀ ਹੈ। ਵਿਸਾਖੀ ਸਮਾਗਮ ਚੜ੍ਹਦੀ ਕਲਾ ਨਾਲ ਕੀਤਾ ਹੈ, ਉਹਦੇ ਵਿੱਚ ਵੀ ਅੰਮ੍ਰਿਤ ਸੰਚਾਰ ਹੋਇਆ ਤੇ ਇਹ ਵੀ ਮੈਂ ਕਿਹਾ ਵੀ ਅਗਲੇ ਸਾਲ ਅਸੀਂ ਆਪ ਪੰਜ ਪਿਆਰਿਆਂ 'ਚ ਮੈਂ ਵੀ ਲੱਗਾਂਗਾ, ਵੀ ਆਪਾਂ ਅੰਮ੍ਰਿਤ ਛਕਣ ਵਾਲੇ ਬਣੋ, ਪੰਜ ਸੱਤ ਹਜ਼ਾਰ ਦਸ ਹਜ਼ਾਰ ਇਕੱਠਾ ਅੰਮ੍ਰਿਤ ਛਕੇ। ਤੇ ਅਸੀਂ ਉਦੋਂ ਤਿਆਰੀ ਕਰ ਰਹੇ ਹਾਂ ਵੀ ਅਸੀਂ ਨਾਲ ਲੱਗ ਕੇ ਪੰਜ ਪਿਆਰਿਆਂ 'ਚ ਹੋਰ ਵੀ ਗੁਰਮੁਖਾਂ ਨੂੰ ਬੇਨਤੀ ਕਰੀਏ, ਜੇ ਸਾਨੂੰ ਆਪ ਵੀ ਪ੍ਰਚਾਰ ਦੇ ਨਾਲ ਨਾਲ ਖੰਡਾ ਬਾਟਾ ਵੀ ਆਪ ਚੁੱਕਣਾ ਪਵੇ ਤੇ ਅਸੀਂ ਤਾਂ ਵੀ ਤਿਆਰ ਹਾਂ। ਤੇ ਸੰਗਤ ਅੰਮ੍ਰਿਤ ਛਕੇ। ਧਰਮ ਪਰਿਵਰਤਨ ਦੀ ਲਹਿਰ ਜੋਰਾਂ ਤੇ ਪੰਜ ਚਾਰ ਸਾਲਾਂ ਦੇ ਵਿੱਚ ਹੋਈ ਹੈ। ਮੈਂ ਵੇਖਿਆ ਦੁਆਬੇ ਦੇ ਵਿੱਚ, ਮਾਝੇ ਦੇ ਵਿੱਚ ਜਗ੍ਹਾ ਜਗ੍ਹਾ ਬੋਰਡ ਗੁਰੂ ਸਾਹਿਬ ਦੇ ਨਹੀਂ ਹਨ, ਬੋਰਡ ਇੱਥੇ ਵੱਖਰੇ ਲੱਗੇ ਹੈ। ਅਸੀਂ ਸਤਿਕਾਰ ਸਾਰੇ ਧਰਮਾਂ ਦਾ ਕਰਦੇ ਹਾਂ, ਨਾ ਕਿਸੇ ਨੂੰ ਡਾਂਗ ਤਲਵਾਰ ਨਾਲ ਰੋਕਣ ਦੇ ਮੈਂ ਹੱਕ 'ਚ ਹਾਂ, ਨਾ ਰੋਕਣਾ ਚਾਹੀਦਾ। ਹਰ ਬੰਦਾ ਪ੍ਰਚਾਰ ਵੀ ਕਰ ਸਕਦਾ, ਹਰ ਬੰਦਾ ਜਿਸ ਮਰਜ਼ੀ ਧਰਮ ਵਿੱਚ ਜਾ ਸਕਦਾ, ਇਹ ਚੈਪਟਰ ਵੱਖਰਾ ਹੈ। ਪਰ ਸਾਨੂੰ ਹੀ ਆਪ ਹੀ ਸਿੱਖਾਂ ਨੂੰ ਕਾਇਮ ਹੋ ਕੇ ਸਾਡੇ ਧਰ ਘਰ ਦੀ ਪਹਿਰੇਦਾਰੀ ਸਾਨੂੰ ਕਰਨੀ ਚਾਹੀਦੀ ਹੈ ਕਿ ਸਾਰੇ ਪ੍ਰਚਾਰਕ ਕਮਰ ਕੱਸੇ ਕਰਕੇ ਤਕੜੇ ਹੋ ਕੇ, ਵਿਦ ਐਸਜੀਪੀਸੀ ਤਕੜੇ ਹੋ ਕੇ, Jathedar ਆ Jathedar ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ, ਤੇ ਜੇ Jathedar ਹੋਣੀ ਇਹ ਸ਼ਲਾਘਾਯੋਗ ਕਦਮ ਹੈ। ਜੇ Jathedar ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ, ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ। ਮੈਂ ਫੇਰ ਦੁਹਰਾਉਣ ਲੱਗਾ, ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ, Akal Takht ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ, ਤੇ ਉਹਨਾਂ ਦਾ ਇਹ ਸ਼ਲਾਘਾਯੋਗ ਕਦਮ।